ਜੇ ਮਨ ਸੁੱਤਾ ਰਿਹਾ ਤੇ ਮਨ ਨੇ, ਮਨ ਤੇ ਡਰਾਈਵਰ ਹੈ, ਮਨ ਡਰਾਈਵਰ ਨੇ ਹੀ ਸਰੀਰ ਰੂਪੀ ਗੱਡੀ ਅੱਗੇ ਲੈ ਕੇ ਜਾਣੀ ਸੀ। ਜਦ ਮਨ ਸਾਡਾ ਸੁੱਤਾ ਰਿਹਾ ਤੇ ਗੱਡੀ ਖਲੋਤੀ ਰਹੀ। ਇੰਜਣ ਚੱਲੇਗਾ ਤੇ ਅੱਗੇ ਪਿੱਛੇ ਡੱਬੇ ਚੱਲਣਗੇ। ਤੇ ਮਨ ਨੂੰ ਹੀ ਜੇ ਅਸੀਂ ਸੁਆ ਦਿੱਤਾ, ਮਨ ਨੂੰ ਹੀ ਜੇ ਅਸੀਂ ਅਵੇਸਲਾ ਬਣਾ ਦਿੱਤਾ, ਢਿੱਲੂ ਬਣਾ ਦਿੱਤਾ। ਮਹਾਰਾਜ ਜੀ ਕਹਿੰਦੇ ਉਹ ਜਾਗ ਲੇਹੋ ਰੇ ਮਨਾ। ਆ ਗਈ ਨਾ ਪੰਕਤੀ, ਮਨ ਨੂੰ ਕਿਹਾ, ਇਹਦਾ ਮਤਲਬ ਮਨ ਵੀ ਸੌਂਦਾ ਹੈ। ਹਾਂ, ਮਨ ਵੀ ਸੌਂਦਾ ਹੈ। ਜਾਗ ਲੇਹੋ ਰੇ ਮਨਾ, ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਆ। ਇਸ ਕਰਕੇ ਮਹਾਰਾਜ ਜੀ ਕਹਿੰਦੇ ਤੇਰਾ ਤਨ ਵੀ ਜਿਹੜਾ ਹੈ ਉਹ ਤੇਰਾ ਨਹੀਂ ਹੈ। ਤੂੰ ਜਾਗ, ਮਤਲਬ ਅਗਿਆਨਤਾ ਦੀ ਨੀਂਦ ਦੇ ਵਿੱਚੋਂ ਜਾਗ ਕੇ ਤੇ ਗਿਆਨ ਦੇ ਪ੍ਰਕਾਸ਼ ਨੂੰ ਪ੍ਰਾਪਤ ਕਰ, ਤੇ ਫਿਰ ਮਹਾਰਾਜ ਜੀ ਕਹਿੰਦੇ ਤੈਨੂੰ ਵਿਘਨ ਨਹੀਂ ਲੱਗਣਗੇ। ਨਹੀਂ ਤੇ ਤੈਨੂੰ ਜ਼ਿੰਦਗੀ ਵਿੱਚ ਵਿਘਨ ਹੀ ਵਿਘਨ, ਰੁਕਾਵਟਾਂ ਹੀ ਰੁਕਾਵਟਾਂ। ਜੇ ਤੂੰ ਜੁੜਿਆ ਰਹੇਂਗਾ, ਤੇਰੇ ਬੈਠਿਆਂ ਦੇ ਕਾਰਜ ਹੋਣਗੇ। ਜਿਹੜੀ ਫਾਈਲ ਤੇ ਸਾਈਨ ਹੀ ਨਾ ਹੁੰਦੇ ਤੇ ਸਵੇਰੇ ਜਾ ਕੇ ਦੇਖੇਗਾ ਹੋਏ ਹੋਣਗੇ। ਜਿਹੜਾ ਅਵਸਰ ਮਿਲਦਾ ਨਹੀਂ ਨਾ, ਉਹ ਆਪਣੇ ਆਪ ਕਰੇ।